ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਪੰਜ ਹੀਫਰਾਂ ਲੈ ਕੇ ਆਂਦੀਆਂ ਨੇ ਜੀ। ਵਿੱਚੋਂ ਕੁਛ ਕੁ ਨਗਾਂ ਨੂੰ ਬਾਈ ਦੱਸਦਾ ਕਿ ਸੀਮਨ ਲੱਗੇ ਹੋਏ ਆ ਤੇ ਬਾਕੀ ਨਗ ਵੀਰੇ ਸੀਮਨ ਦੇ ਕਾਬਲ ਹੀ ਆ, ਹਾਲਾਂਕਿ ਕੋਈ ਚੈੱਕ ਪਾਸ ਵੈੜ ਨਹੀਂ ਗੀ। ਤੁਸੀਂ ਇਹਦਾ ਸੌਦਾ ਖਾਲੀ ਮੰਨ ਕੇ ਕਰ ਸਕਦੇ ਆ ਜੀ। ਕੋਈ ਵੀ ਵੈੜ ਤੁਹਾਨੂੰ ਪਸੰਦ ਆਉਂਦੀ ਆ ਜੀ, ਫਿੱਟ ਬਹਿੰਦੀ, ਤੁਹਾਡਾ ਸੌਦਾ ਹੁੰਦਾ, ਆ ਕੇ ਤਸੱਲੀ ਪਰਖ ਤੁਸੀਂ ਜ਼ਰੂਰ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਮੋਗਾ।
ਕਿਆ ਆਪਣਾ ਪਿੰਡ ਵੀਰੇ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਆਪਣਾ ਵੀਰੇ ਮੋਗੇ ਤੋਂ 15 ਕਿਲੋਮੀਟਰ ਹੈ। ਮੋਗੇ ਨੂੰ ਜਦੋਂ ਜਲੰਧਰ ਨੂੰ ਜਾਂਦੇ ਰੋਡ ਦੇ ਉੱਤੇ ਪੈਂਦਾ ਸ਼ਹਿਰ ਧਰਮਕੋਟ।
ਠੀਕ ਹੈ ਵੀਰੇ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8437468152 ਜੀ।
ਪੰਜ ਨਗ ਆ ਜੀ ਅੱਜ?
ਪੰਜ ਨਗ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਵੀਰੇ, ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਵੀਰੇ ਪਹਿਲੇ ਦੱਸ ਦਿੰਦੇ ਆ, ਕੁਛ ਵੀਰੇ ਦੋ ਦੰਦ ਦਾ ਵਿੱਚੋਂ, ਕੁਛ ਚਾਰ ਦੰਦ ਦਾ, ਕੁਛ ਛੇ ਦੰਦ ਦਾ।
ਦੰਦਾਂ 'ਚ ਹੀ ਆ।
ਦੰਦਾਂ ਜੀ ਹਾਂ, ਛੋਟੀ ਵੱਛੀ ਨਹੀਂ ਆਪਣੇ ਕੋਲ ਹੈਗੀ ਸਾਰੀਆਂ।
ਖੀਰਾ ਬੱਚਾ ਕੋਈ
ਇਹਨਾਂ ਨੂੰ ਵੀਰੇ ਸੀਮਨ ਲੱਗੇ ਆ ਕੁਛ ਵੱਛੀਆਂ ਨੂੰ।
ਠੀਕ ਆ।
ਵੀ ਮੰਨ ਲਓ ਇਹਨਾਂ ਦੇ ਇੱਕ ਵੱਛੀ ਨੂੰ ਨਹੀਂ, ਇਹਨਾਂ ਦੇ ਦੋ ਨੂੰ ਲੱਗੇ ਗਏ। ਬਾਕੀ ਸਾਰੀਆਂ ਵੱਛੀਆਂ ਨੂੰ ਸੀਮਨ ਲੱਗੇ ਹੋਏ ਆ ਬਾਈ ਇਹਨੂੰ।
ਠੀਕ ਆ।
ਆਪਾਂ ਖਾਲੀ ਕਰਕੇ ਦੇਣੀਆਂ ਵਾ।
ਠੀਕ ਆ।
ਤੇ ਕੰਜ ਦੀ ਸਾਡੀ ਗਾਰੰਟੀ ਹੋਊਗੀ, ਜੋ ਕੰਜ ਵੱਛੀ ਹੋਵੇ ਸਾਡੀ ਜ਼ਿੰਮੇਵਾਰੀ।
ਉਹਦੀ ਫੁੱਲ ਗਾਰੰਟੀ।
ਹਾਂਜੀ, ਤੇ ਭਾਅ ਇਹੋ ਜਿਹਾ।
ਜਿਹੜੀ ਵੱਡੀ ਛੋਟੀ ਆਪਦੀ ਵੀਡੀਓ ਤੇ ਵੇਖ ਲਵੇ।
ਵੱਡੀ ਛੋਟੀ ਵੇਖ ਲਿਓ, ਛੋਟੀ ਤਾਂ ਹੈ ਹੀ ਨਹੀਂ, ਸਾਰੀਆਂ ਵੱਡੀਆਂ।
ਵੱਡੀਆਂ ਹੀ ਆ ਜੀ।
ਛੋਟੀ ਵਾਲਾ ਕੰਮ
ਤੇ ਕੰਜ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ। ਮੰਨ ਲਓ ਜੇ ਖਾਲੀ ਵੀ ਨਿਕਲਦੀਆਂ, ਕੱਲ ਨੂੰ ਜਾ ਕੇ ਅਗਲਾ ਸੀਮਨ ਭਰਾ ਸਕਦਾ।
ਵੀਰੇ ਅਸੀਂ ਤਾਂ ਅੱਜ ਇੰਨੇ ਦੀਆਂ ਦੇ ਦੇਣੀਆਂ, ਜਿੱਦੇ ਤਿਆਰ ਹੋਈਆਂ ਨਾ, ਜਦੋਂ ਅਗਲੇ ਨੇ ਵੇਚੀਆਂ, ਉਹਨੇ ਉਨੀ ਛੋਟ ਕਰ ਦੇਣੀ ਵਿੱਚੋਂ ਸੌਦੇ ਚੋਂ, ਜਿੰਨੇ ਦੀਆਂ ਅੱਜ ਅਸੀਂ ਦੇ ਦੇਣੀਆਂ।
ਠੀਕ ਆ।
ਸਾਡੇ ਕੋਲ ਮਾਲ ਜ਼ਿਆਦਾ ਆ, 15-20 ਨਗ ਅੰਦਰ ਖੜੇ, ਉਹ ਸੇਲ ਹੋਏ ਹੋਏ ਆ। ਤੇ ਜਗ੍ਹਾ ਹੈ ਨਹੀਂ ਬੰਨਣ ਨੂੰ, ਬਸ ਇੱਥੇ ਤਾਂਹੀਓ ਬੰਨ੍ਹ ਕੇ ਵੀਡੀਓ ਪਾਈ।
ਠੀਕ ਆ।
ਹਾਂਜੀ।
ਤੋਰ ਦੀ ਵੀਰੇ, ਨਾਲ ਦੀ ਨਾਲ ਤੋਰੀ ਚੱਲੀ। ਦੰਦਾਂ 'ਚ ਹੀ ਆ ਵੀਰੇ?
ਦੰਦਾਂ 'ਚ।
ਸਾਰੀਆਂ। ਇਹਦੇ ਸੀਮਨ ਲੱਗਿਆ ਵਾ ਜੀ?
ਲੱਗਿਆ ਜੀ, ਲੱਗਿਆ।
ਠੀਕ ਆ। ਝੋਲੀ ਮੈਂ ਤੁਹਾਨੂੰ ਦਿਖਾ ਦਿੰਨਾ, ਫੋੜ ਛਾਂ ਕੋਈ ਨਹੀਂ ਬਾਈ?
ਝੋਲੀ ਗੱਭਣਾਂ ਵਰਗੀ ਜੀ, ਚਾਰ ਹੀ
ਗੱਭਣਾਂ ਵਰਗੀ। ਬਾਕੀ ਰੰਗ ਪ੍ਰਿੰਟ ਵਾਲੀ ਆ, ਚਮਕ ਦਮਕ ਵਾਲੀ ਕੋਈ ਐ ਨਹੀਂ ਗੀ ਬਈ ਪ੍ਰਿੰਟ ਨਾ ਮਾੜਾ ਹੋਊਗਾ।
ਨਹੀਂ ਨਹੀਂ, ਵੱਛੀ ਬਰੀਡ ਵੱਲੋਂ ਹੀ ਕੋਈ ਕ੍ਰਾਸ ਹੋਵੇ, ਆਪਾਂ ਬੈਠੇ ਆਂ ਜੀ, ਹੋਰ ਦੱਸੋ।
ਠੀਕ ਆ। ਝੋਲੀ ਸੋਹਣੀ ਆ, ਕੱਲਾ ਕੱਲਾ ਥਣ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਕੱਢੂਗੀ ਕਰਮ ਵਾਲੀ ਪੂਰਾ।
ਬਹੁਤ ਵਧੀਆ ਵੱਛੀ।
ਬਾਕੀ
ਵੀਰੇ ਕੱਦ ਕਾਠ ਬਹੁਤ ਆ ਵੱਛੀਆਂ ਦੇ।
ਤੇ ਕੀਮਤ ਬਾਈ ਇੱਕ ਨੰਬਰ ਦੀ?
ਇੱਕ ਨੰਬਰ ਦੀ ਵੀਰੇ ਕੀਮਤ ਹੈਗੀ ਆ, ਆਪਾਂ ਵੱਛੀ ਆਹ ਜਿਹੜਾ ਜੋੜਾ ਇਹ ਦੇ ਦਿਆਂਗੇ।
ਇਹ ਜੋੜੇ ਦੇ ਹਿਸਾਬ ਨਾਲ ਹੀ ਕਰਨੀ ਆ ਫਿਰ ਜੋੜਾ।
ਆਹ ਦੇਖੋ ਮਾੜੀ।
ਠੀਕ ਆ, ਇਹਦੇ ਵੀ ਬਾਹਰ ਲਿਆ।
ਆ ਵੀ ਦੋ।
ਚਮਕ ਦਮਕ ਇਹਦੀ ਵੀ ਪੂਰੀ।
ਬਹੁਤ ਚੰਗੀਆਂ ਵੱਛੀਆਂ, ਵੱਡੀਆਂ ਵੱਛੀਆਂ।
ਕੁਆਲਿਟੀ ਕੁਆਲਿਟੀ ਦੇ ਪੱਖ ਤੋਂ ਕਰਮ ਵਾਲੀਆਂ ਪੂਰੀਆਂ ਚੰਗੀਆਂ। ਝੋਲੀ ਸੋਹਣੀ ਆ।
ਚਾਰ ਹੀ ਥਣ ਜੀ।
ਕੱਲਾ ਕੱਲਾ ਥਣ ਨਿਖੜਵਾਂ।
ਬਰੀਡ ਬਹੁਤ ਆ ਵੀਰੇ ਵੱਛੀਆਂ ਦੀ।
ਬਰੀਡ ਪੂਰੀ ਆ।
ਥੋੜੀਆਂ ਖੁੱਲੀਆਂ ਜਿਹੀਆਂ ਕਰਕੇ ਕਰਦੀਆਂ।
ਉੱਪਰ ਆ ਜਾ ਕਰੀ ਜਾਂਦੀਆਂ ਹੈਗੀਆਂ।
ਬੰਦ ਹੀ।
ਹਾਂਜੀ ਹਾਂਜੀ, ਬੰਦ ਹੋ। ਇਹਦੇ ਜੋੜੇ ਦੀ ਡਿਮਾਂਡ ਬਾਈ?
ਜੋੜਾ ਵੀਰੇ ਕੱਲੀ ਕੋਈ ਲੈਂਦਾ, ਕੱਲੀ ਤਾਂ ਵੀਰੇ ਆਪਾਂ ਦੇਵਾਂਗੇ ਵੱਛੀ 15,000 ਦੀ।
ਠੀਕ ਆ।
ਜਿਹੜੀ ਮਰਜ਼ੀ ਲੈ ਲਵੇ।
ਠੀਕ ਆ।
ਜੋੜਾ ਲੈਂਦਾ ਵੀਰੇ 25,000 ਦਾ ਦੇਵਾਂਗੇ।
ਅੱਛਾ, ਜੋੜਾ 25,000 ਦਾ, ਕੱਲੀ 15,000 ਦੀ।
ਕੱਲੀ 15,000 ਦੀ। ਤੇ ਵੀਰੇ ਆਪਾਂ ਨੂੰ ਸੌਦਾਬਾਜੀ ਵਾਲਾ ਫੋਨ ਨਾ ਲਾਵੇ।
ਇੱਕ ਤੇ ਦੋ ਨੰਬਰ।
ਆਪਣੇ ਫਿਕਸ ਰੇਟ ਹੋਣਗੇ, ਕੋਈ ਸੌਦਾਬਾਜੀ ਨਹੀਂ ਕਰਦੇ ਨਾ।
ਠੀਕ ਆ। ਠੀਕ ਆ।
ਹਾਂਜੀ।
ਬਾਕੀ ਜਿਹੜੇ ਲੈਣੇ ਆ ਚਾਹਵਾਨ ਆ, ਜੇ ਜੋੜਾ ਲੈ ਜੂ ਤਾਂ ਫਾਇਦਾ ਹੋ ਜੂ।
ਵੀਰੇ ਮੰਗ ਹੁਣ ਮੰਗਾਂਗੇ 40,000 ਦੇਣੀ ਆ ਆਪਾਂ 25 ਦੇ ਕੰਮੇ ਨਹੀਂ ਆਪਾਂ ਕਰਦੇ ਬਸ ਫਿਕਸ। ਹੁਣ ਆਪਣੇ ਕੋਲ ਠੀਕ ਹੈ, ਪਤਾ ਕੀ ਬਰਾੜ ਸਾਹਿਬ, ਆਪਣੇ ਕੋਲੇ ਮਾਲ ਜ਼ਿਆਦਾ ਹੁੰਦਾ ਵਾ।
ਜਾਣੀ
ਇਹਦਾ ਅੱਗੇ ਲਿਆ ਕੇ ਵੇਚਣ ਵਾਲਾ ਵੇਚੀ ਜਾਵੇ, ਉਹਦੇ 'ਚ ਵੀ ਹੈਗਾ, ਨਾਲ ਭਾਅ ਕਿਹੜਾ ਰਹਿ ਜਾਂਦਾ ਜੀ।
ਕੱਲੀਆਂ ਪਾਸ ਹੋ ਜਾਣ ਡਬਲ ਹੋ ਜਾਣਾ ਕਰਮ ਵਾਲੀ ਨਾ।
ਹਾਂਜੀ ਹਾਂਜੀ, ਬਹੁਤ ਚੰਗੀਆਂ ਵੱਛੀਆਂ, ਇੱਕ ਵੱਛੀ ਮਾੜੀ ਲਿੱਸੀ ਵਿੱਚੋਂ, ਬਾਕੀ ਵੱਛੀਆਂ ਦੇਖੋ, ਵੱਛੀ ਬਲੈਕ ਵੱਛੀ ਕਿੰਨੀ ਚੰਗੀ ਹੈ ਦੇਖੋ।
ਬਲੈਕ ਬਾਈ ਤਾਂ ਸੰਭੀ ਭਲੀ ਆ ਪੂਰੀ, ਬੇਲ ਬਹੁਤ ਆ ਇਹਦੀ।
ਸਾਰੀਆਂ ਵਿੱਚੋਂ ਸੰਭੀਆਂ ਬਲੀਆਂ ਵੱਛੀਆਂ। ਦੇਖੋ ਲੰਮੀ ਸਟੇਟ ਨਾਲ ਦੇਖੋ ਵੱਛੀ ਤੇ ਕੱਲੀ ਕੱਲੀ ਬੰਦਾ ਦਿੰਦਾ ਨਾ ਵੱਛੀ, ਇਹ 20,000 ਰੁਪਏ ਦੀ ਵੱਛੀ ਨਹੀਂ ਦਿੰਦਾ ਅਗਲਾ, ਐਡੀ ਲੰਮੀ ਉੱਚੀ ਵੱਛੀ।
ਠੀਕ। ਝੋਲੀ ਤੁਸੀਂ ਦੇਖ ਸਕਦੇ ਹੋ।
ਬਾਕੀ ਬਰਾੜ ਸਾਹਿਬ ਐਡੀ ਵੱਛੀ ਦਾ ਕੰਜ ਦਾ ਹੁੰਦਾ, ਉਹਦੀ ਅਸੀਂ ਗਾਰੰਟੀ ਲਈ ਜਾਂਦੇ ਹਾਂ।
ਹਾਂ, ਉਹਦੀ ਗਾਰੰਟੀ ਆ, ਸਹੀ ਗੱਲ ਆ।
ਹਾਂ ਉਹੀ ਹੁੰਦਾ, ਉਹਦੇ ਚ ਕੀ ਹੁੰਦਾ ਜੀ।
ਤੇ ਹੋਰ ਤਾਂ ਇਹਦੇ ਚ ਕੀ ਆ,
ਹਰ ਬੰਦਾ ਡਰਦਾ ਕਦੋਂ ਵੀ ਲੈਂਦਾ, ਅਗਲਾ ਕਹਿੰਦਾ ਕੰਜ ਦਾ ਡਰ ਹੁੰਦਾ ਵੱਡੀ ਵੱਛੀ ਦਾ, ਉਹਦੀ ਸਾਡੀ ਗਾਰੰਟੀ ਹੈ ਜੀ।
ਉਹਦੀ ਫੁੱਲ ਗਾਰੰਟੀ ਆ।
ਦੇਖੋ ਸਟੇਟ ਨਾਲ ਵੱਛੀ ਖੜੀਆਂ ਕੁੜੀ
ਚਮਕ ਦਮਕ ਪੂਰੀ ਚੰਗੀ ਆ ਹਨਾ।
ਵੀਰੇ, ਇਹਦੇ ਇਹ ਨਹੀਂ ਪਤਾ ਇਹਦੇ ਵਿੱਚੋਂ ਕਿਆ ਗੱਬਣਾ ਨਿਕਲੇ ਹੋਣਗੀਆਂ ਵਿੱਚੋਂ ਜਾ ਕੇ।
ਹਾਂ, ਇਹ ਤਾਂ ਚਲੋ ਉਹ ਕਿਸਮਤ ਅਗਲੇ ਦੀ ਹਨਾ,
ਹਾਂ ਜਾ ਕੇ ਅਸੀਂ ਇੱਕ ਵੀ ਨਿਕਲਿਆ ਤਾਂ ਵੀ ਵੱਛੀਆਂ ਫਰੀ ਸਾਰੀਆਂ ਵੀ ਨਹੀਂ ਆਪਾਂ ਕਹਿੰਦੇ ਇੱਕ ਆਫਰ ਵੀਰੇ, ਇਹਦਾ ਆਫਰ ਜੀ ਰਹਿਣੀ ਆ ਤੇ ਯਾਰ ਮੈਂ ਤੁਹਾਨੂੰ ਦੱਸਦਾ, ਮੈਂ ਕਹਿੰਦਾ ਨਹੀਂ ਹੁੰਦਾ ਛੇਤੀ, ਜਿਹਦੇ ਹੱਥ 'ਚ ਫੋਨ ਆ ਵੀਰੇ ਉਹਨੇ ਲੈ ਜਾਣੀ।
ਤਾਂ ਵੀ ਵੱਛੀਆਂ ਫਰੀ ਆ। ਤੇ ਵੱਡਾ ਆਫਰ ਇਕੱਠੀਆਂ ਤੇ ਤਾਂ ਕਰਨਾ ਹੀ ਆ, ਉਹਨੇ ਮੇਲਾ ਲੁੱਟਣਾ।
ਫਿਰ ਉਹ ਮਾੜੀਆਂ ਜਿਹੀਆਂ ਕੈਮਰੇ ਅੱਗੇ ਕੀਤੀਆਂ ਆਪਾਂ, ਵੀਡੀਓ ਨਹੀਂ ਪੈਂਦੀ ਬਰਾੜਾ, ਨਹੀਂ ਤਾਂ ਇਹ ਤਾਂ ਗਈਆਂ ਲੈ।
ਠੀਕ ਆ।
ਇਹਦਾ ਟਾਈਮ ਆਪਾਂ ਕੱਲ ਪਾਈ ਝੋਟੀ ਦੀ ਵੈੜ ਦੀ ਵੀਡੀਓ ਨਾ, ਝੋਟੀ ਆਪਣੀ ਚਲੀ ਗਈ ਇੱਥੇ ਗੁਰਦਾਸਪੁਰ ਏਰੀਏ 'ਚ, ਵੈੜ ਆਪਣਾ ਇੱਧਰ ਚਲੀ ਗਈ ਬਾਘੇ ਪੁਰਾਣੇ ਏਰੀਏ 'ਚ।
ਬਹੁਤ ਫੋਨ ਆਏ।
ਹਾਂਜੀ ਹੁਣ ਤਾਂ ਹੀ ਆਈ ਜਾਂਦੇ ਬਰਾੜ ਸਾਹਿਬ ਨਾ ਫੋਨ ਵਾਲੀ ਯਾਰ, ਆਪਾਂ ਹੈਗੇ ਨੇ ਲੋਕ ਕਹਿੰਦੇ ਨੇ ਯਾਰ ਸਾਨੂੰ ਫੋਨ ਨਹੀਂ ਆਇਆ ਵੀਡੀਓ ਪਾਈ, ਸਾਡੇ ਹੀ ਦਾ ਨਹੀਂ ਭਰਾਵਾ, ਮੈਂ ਤਾਂ ਸ਼ੱਕੀ ਹੋਏ ਨੇ, ਯਕੀਨ ਕਰੀ ਗੱਲ ਦਾ, ਪਤਾ ਨਹੀਂ ਰੱਬ ਜਾਣੇ ਭੈਣਾਂ ਭਰਾਵਾਂ ਦਾ ਕੁਛ ਸੰਯੋਗ ਹੀ ਆਪਣੇ ਨਾਲ ਹਨਾ, ਪਤਾ ਨੀ ਭਾ ਸਹੀ ਲੱਗਦਾ।
ਠੀਕ ਹੈ। ਜਦੋਂ ਪੈ ਗਈ। ਇਹ ਤਾਂ ਗੱਲ ਹੈਗੀ ਆ। ਝੋਲੀ ਝਾਲੀ ਪੂਰੀ ਚੰਗੀ ਆ।
ਬਹੁਤ ਚੰਗੀ ਵੱਛੀ, ਕੱਦ ਕੁੱਦ ਬਾਹਰ। ਪਤਾ ਕੀ ਗੱਲ ਆ ਵੀਰੇ, ਇੱਕ ਹੋਰ ਚੀਜ਼ ਦੱਸਦੇ ਆਪਾਂ ਕਿਸੇ ਤੋਂ ਲਾਂਭਾ ਨਹੀਂ ਕਿਸੇ ਚੀਜ਼ ਦਾ ਲੈਣਾ ਵੀਰੇ। ਲਿੱਸੀ ਫਿੱਕੀ ਅਗਲਾ ਆਪਦੀ ਦੇਖ ਕੇ ਲਵੇ, ਹੋਰ ਨੁਕਸਾ ਵੱਛੀ ਦੇ ਲੱਤ ਪੈਰ 'ਚ ਕਿਸੇ ਗੱਲ 'ਚ ਜਾਂ ਸੱਟ ਵੱਜੀ ਜਾਂ ਕੋਈ ਲੰਗ ਅੱਖ 'ਚ ਸੱਟ ਆ ਵੀਰੇ, ਉਹਦਾ ਮੈਂ ਜ਼ਿੰਮੇਦਾਰ ਹਾਂ, ਕੰਜ ਦਾ ਮੈਂ ਜ਼ਿੰਮੇਦਾਰ ਹੋਊਂਗਾ। ਅੱਗੇ ਬਾਈ ਅਗਲੇ ਦੇ ਭਾਗ ਨਿਕਲਣੇ ਨਹੀਂ ਪਤਾ, ਜਾਂਦੀਆਂ ਕੋਈ ਗੱਭਣ ਨਿਕਲਣੀ ਨਹੀਂ ਪਤਾ, ਦੁਬਾਰਾ ਸੀਮਨ ਲੈਣਾ ਉਹ ਅਗਲੇ ਦੀ ਕਿਸਮਤ।
ਦੋ ਚੀਜ਼ਾਂ ਦਾ ਉਹ ਕਿਸਮਤ ਆ।
ਚੱਲ ਮੇਰਾ ਭਰਾ, ਮੈਂ ਫੇਰ ਕਹਿੰਦਾ ਮੇਰੇ ਤੋਂ ਮੇਰਾ ਬਾਈ ਜਿਹੜਾ ਵੱਛੀ ਲੈ ਕੇ ਜਾਂਦਾ ਸਾਂਭਣ ਵਾਲਾ ਵਧੀਆ ਬੰਦਾ ਸਾਂਭ ਵਾਲਾ ਲੈ ਕੇ ਜਾਵੇ, ਜਿਹਨੇ ਨਹੀਂ ਸਾਂਭਣੀ ਉਹ ਲੈ ਕੇ ਨਾ ਜਾਵੇ। ਠੀਕ ਹੈ ਵੀਰੇ। ਅੱਗਿਓਂ ਕਿਉਂਕਿ ਲਿੱਸੀਆਂ ਆਈਆਂ ਸਾਂਭ ਚੋਂ ਘੱਟ ਚੋਂ ਆਈਆਂ, ਆਪਾਂ ਨੂੰ ਇਕੱਲਾ ਪੈਸੇ ਨਾਲ ਨੀਗਾ, ਆਪਾਂ ਇਹਨਾਂ ਦਾ ਜਾ ਕੇ ਇਹ ਨਹੀਂ ਕਹਿਣਾ ਵੀ ਅਗਲਾ ਫੇਰ ਉਹ ਟਾਇਰ ਵਾਲਾ ਕੰਮ ਹੋ ਜੇ, ਤੇ ਟਾਇਰ 'ਚ ਪਰਾਲੀ ਸੱਟ ਦੋ ਕੁਤਰ ਕੇ ਦਿਖਾਈ ਜਾਣ। ਆਪਾਂ ਕਹਿੰਦੇ ਵਧੀਆ ਜਾ ਕੇ ਜੇ ਬੰਦਾ ਤਿਆਰ ਕਰੇ ਵਧੀਆ ਸੂਣ, ਕੋਈ 20, 25, 25 ਲੀਟਰ ਦੁੱਧ ਦੇਣੇ ਨੇ, ਵਧੀਆ ਜ਼ਿੰਦਗੀ ਬਣੇ ਵਿਚਾਰੀਆਂ ਜਾ ਕੇ ਹਨਾ, ਆਪਾਂ ਨੂੰ ਇਕੱਲਾ ਪੈਸੇ ਨਾਲ ਨਹੀਂ ਹੁੰਦਾ।
ਸਹੀ ਗੱਲ ਆ। ਆਪਾਂ ਚਲੋ ਘੱਟ ਸੇਵਾ ਵਾਲੇ ਘਰੋਂ ਲੈ ਜਾਂਦੀਆਂ, ਗਾਂਹ ਵੱਧ ਵਾਲਾ ਲੈ ਗਿਆ, ਨਾਲੇ ਤਾਂ ਉਹ ਸੌਖਾ ਨਾਲੇ ਪਸ਼ੂ ਸੌਖਾ।
ਬਰਾੜ ਮੈਂ ਨਾ ਬੰਦੇ ਨੇ ਮੈਨੂੰ ਵੀਡੀਓ ਪਾਈ, ਉਹਨੂੰ ਮੈਂ ਵੱਛੀਆਂ ਦਿੱਤੀਆਂ ਵੀਰੇ, ਯਕੀਨ ਕਰੀਂ ਵੀ ਉਹ ਵੀ ਸ਼ਾਇਦ ਵੇਖਦੇ ਹੋਣੇ ਆ ਬਈ, ਬਹੁਤ ਲਿੱਸੀਆਂ ਵੱਛੀਆਂ ਲੈ ਗਿਆ ਮੇਰੇ ਤੋਂ ਪੰਜ। ਤੇ ਬਾਈ ਸਾਨ੍ਹਾਂ ਵਰਗੀਆਂ ਵਹਿੜਾਂ ਬਣਾਈਆਂ ਪਈਆਂ, ਸੂਈਆਂ ਪੰਜੇ ਵੱਛੀਆਂ ਹੁਣ ਉਹਦੇ ਕੋਲੇ। ਤੇ ਯਕੀਨ ਕਰੀਂ 30-30, 32-32 ਕਿਲੋ ਦਾ, ਇੱਕ ਥੱਲੇ 20 ਕਿਲੋ, 30 ਕਿਲੋ ਦੁੱਧ ਨੇ। ਆਪ ਮੈਨੂੰ ਵੀਡੀਓ ਪਾ ਕੇ ਦਿਖਾਈ, ਕਹਿੰਦਾ ਬਾਈ ਵੱਛੀਆਂ ਤੇਰੀਆਂ ਪਛਾਣ। ਯਾਰ ਸਾਡਾ ਵੀ ਵੀਰੇ, ਸਾਡਾ ਵੀ ਮਨ ਖੁਸ਼ ਹੋ ਗਿਆ ਦੇਖ ਕੇ।
ਸਾਂਭ ਦੇ ਸਿਰ
ਤੇ ਜੇ ਸਾਡੀ ਵੱਛੀ ਸੜਕ ਤੇ ਛੱਡ ਦਿੰਦਾ ਲਿਆ ਕੇ ਉੱਥੇ, ਤੇ ਸਾਨੂੰ ਲੱਗਣਾ ਯਾਰ ਸੰਦੀਪ ਤੋਂ ਲਈ ਸੀ, ਦੇਖ ਯਾਰ ਸਾਂ। ਵੀਰੇ ਮੈਂ ਫੇਰ ਕਹਿਣਾ, ਮੈਂ ਤਾਂ ਸਿਰਫ ਨਾ ਕਹਿੰਦੇ ਹੁੰਦੇ ਇੱਕ ਇਹਨਾਂ ਦੇ ਸਾਈ ਪੈਸੇ ਨਹੀਂ ਲੈਂਦਾ, ਜਿੰਨੇ ਤੁਸੀਂ ਵੇਚਣੇ ਤਾਂ ਉਨੇ ਕੁ ਛੋੜ ਦੇ ਹੀ ਲੈਂਦੇ ਆ ਅਸੀਂ ਤਾਂ। ਠੀਕ ਆ, ਸਾਂਭ ਥੋਡੀ ਨੇ ਬਣਾਉਣੀਆਂ ਜਾ ਕੇ।
ਤੇ ਅਗਲੇ ਜੋੜੇ ਦਾ ਮੁੱਲ?
ਇਹ ਵੀਰੇ ਕੋਈ ਵੀ ਬੱਚਾ ਸਿਲੈਕਟ ਕਰ ਸਕਦਾ। ਜੋੜਾ 25,000 ਰੁਪਏ ਦਾ। ਕੱਲੀ ਕੱਲੀ ਲੈਣੀ ਆ ਹਾਂ, 15,000 ਰੁਪਏ।
15। ਠੀਕ ਆ। ਤੇ ਆਹ ਜ਼ਰੂਰ ਥੋੜੀ ਜਿਹੀ
ਇਹ ਲਿੱਸੀ ਆ, ਕੁਆਲਿਟੀ ਵੇਖੀ ਇਹਦੀ ਬਰਾੜ, ਲਿੱਸੀ ਜ਼ਰੂਰ ਆ ਵਿਚਾਰੀ।
ਕੁਆਲਿਟੀ
ਥਣ ਚਾਰ, ਸਿੱਧੀ ਸੁੱਧੀ ਬਹੁਤ ਆ ਵੱਛੀ।
ਸਾਂਭੀ ਨਹੀਂ ਗੀ।
ਸਾਂਭੀ ਨਹੀਂ।
ਆ ਮੱਥੇ ਤੇ ਮਾੜੀ ਜਿਹੀ ਹੈਗੀ ਆ ਹਨਾ, ਲੁਹਾਉਣ ਵਾਲੀ ਆ ਸਿੰਗੀ ਜਿਹੀ। ਵੈਸੇ ਹੀ ਆ।
ਹਟ ਜਾ।
ਕੁਆਲਿਟੀ
ਬਰੀਡ ਬਹੁਤ ਆ, ਬਰੀਡ ਸਾਰੀਆਂ ਵੱਛੀਆਂ ਦੀ ਬਹੁਤ ਆ ਜੀ।
ਇਹ ਤਾਂ ਹੁਣ ਯਾਰ ਜਦੋਂ ਸਾਂਭਦਾ ਨਹੀਂ ਨਾ ਅਗਲਾ, ਫਿਰ ਬਰੀਡ ਵੀ ਕੀ ਕਰੂਗੀ?
ਸਾਂਭਣਾ ਹੀ ਆ ਵੀਰੇ, ਸਾਂਭਣੇ ਬਣਨੀਆਂ ਜਾ ਕੇ।
ਇਹ ਜਾ ਕੇ ਮਹੀਨਾ ਮਹੀਨਾ ਇਹਨਾਂ ਦੇ ਮੂੰਹ 'ਚ ਹੱਥ ਰੱਖਿਆ ਤਾਂ ਗੱਲਬਾਤ
ਕੁਛ ਨਹੀਂ ਵੀਰੇ ਕਰਨ ਦੀ ਲੋੜ, ਜਿਹਦੇ ਕੋਲੇ ਸਾਇਲੇਜ ਤੇ ਤੂੜੀ ਹੈਗੀ ਨਾ, ਜਾ ਕੇ ਇਹਨਾਂ ਨੂੰ ਵਿਚਾਰੀਆਂ ਨੂੰ ਖੁੱਲੀਆਂ ਸਾਇਲੇਜ ਤੇ ਤੂੜੀ ਰੱਜਵਾਂ ਮਿਲਣ ਲੱਗ ਜੇ, ਫੀਡ ਵਧੀਆ ਮਿਲਣ ਲੱਗ ਜੇ ਨਾਲ। ਬਾਈ ਇੱਕ ਗੱਲ ਤੈਨੂੰ ਦੱਸ ਦਿੰਨਾ ਬਰਾੜ, ਮੇਰਾ ਕੱਦ ਵੇਖ ਲਾ ਕਿੰਨਾ, ਕੋਈ ਨਿੱਕੀਆਂ ਮੰਨ ਕੇ ਨਾ ਲੈ ਕੇ ਜਾਵੇ ਮੇਰਾ ਭਰਾ, ਨਾ ਮੰਗਾਵੇ ਨਿੱਕੀਆਂ ਮੰਨ ਕੇ, ਪੂਰੀਆਂ ਮੱਲ ਵਹਿੜਾਂ ਬਣਨੀਆਂ। ਇਹ ਵੀ ਮੈਂ ਕਹਿਣਾ ਜੇ ਪੰਜਾਂ ਤੋਂ ਜਾ ਕੇ ਸੂੰਦੀਆਂ ਸੂਪੀਆਂ ਵੱਛੀਆਂ ਜਾ ਕੇ ਨਾ, ਕੋਈ 20 ਕਿਲੋ ਦੁੱਧ ਘੱਟ ਕਹਿੰਦਾ, ਮੈਂ ਸਣੇ ਖਰਚਾ ਦਊਂਗਾ ਇਹਨਾਂ ਦਾ ਸੂਣ ਤੇ ਕਰਾ ਦੀ ਵੱਛੀ ਦਾ, ਜੇ 20 ਕਿਲੋ ਤੇ ਇਹਨਾਂ ਪੰਜਾਂ ਚੋਂ ਘੱਟ ਚੱਲ ਜਾਵੇ।
ਨਹੀਂ ਚੱਲਦੀ।
ਬਰਾੜਾ ਕਿੱਡੇ ਕਿੱਡੇ ਕੱਦ ਆ ਵੱਛੀਆਂ ਦੇ ਯਾਰ। ਤੇ ਕੋਈ ਵੱਛੀ, ਮੈਂ ਇੱਕ ਆ ਵੀ ਦਵਾ ਕਹਿਣਾ, ਮੇਰੀਆਂ ਵੱਛੀਆਂ ਦੰਦਾਂ ਜਾਂ ਜੇ ਕੋਈ ਵੱਛੀ 70 ਤੋਂ ਘੱਟ ਹੀ ਵਿਕੇ ਸੂਈ। ਤੇ ਜੇ ਤਾਂ ਫਿਰ ਰਹੀਆਂ ਮਾਰੀਆਂ ਫਿਰ ਤਾਂ ਬਾਈ 30 ਵੀ ਨਹੀਂ ਵੱਟੇ ਜਾਣ, ਜੇ ਸਾਂਭੀਆਂ ਹੋਈਆਂ ਵੀਰੇ, ਹਨਾ। ਹਾਂਜੀ।
ਪੰਜ ਦੀ ਵੀ ਫਿਰ ਉਹੀ ਡਿਮਾਂਡ?
ਉਹੀ ਡਿਮਾਂਡ ਜੀ, ਉਹੀ ਉਹੀ।
ਇਕੱਠੇ ਪੰਜੇ ਲੈ ਜੇ, ਪੰਜਾਂ ਦਾ ਮੁੱਲ ਦੱਸ।
ਪੰਜਾਂ ਦਾ ਮੁੱਲ ਬਣ ਜਾਣਾ ਵੀਰੇ ਫਿਰ 25 ਤੇ 25 50 ਤੇ 15, 75 ਬਣ ਜਾਣਾ ਜੀ। ਨਾ, 65 ਬਣ ਜਾਣਾ ਜੀ। ਠੀਕ ਆ ਫਿਰ ਕਿ ਲੈਸ ਕਰਨ?
ਕਰ ਦੇ ਲੈਸ, ਐ ਨਾ ਕਰ, ਜੋ ਇਕੱਠੀਆਂ ਪੰਜ ਲੈ ਕੇ ਜਾਣੀਆਂ।
ਵੱਛੀ ਦਿਖਾਈਂ ਯਾਰ ਮੈਨੂੰ ਬਰਾੜ, ਕੈਮਰਾ ਮਾਰ ਪਹਿਲਾਂ। ਵੱਛੀ ਲੰਮੀ ਵੇਖ ਬਰਾੜਾ, ਕਿੰਨੀਆਂ ਲੰਮੀਆਂ ਵੱਛੀਆਂ ਯਾਰ।
ਵੇਲ ਵੂਲ ਸਟੇਟਨੈਸ ਪੂਰੀ ਆ।
ਬਰਾੜ ਸਾਹਿਬ, ਕੋਈ ਭੈਣ ਭਰਾ ਜਾਨ ਨਹੀਂ ਏਡੀਆਂ ਏਡੀਆਂ ਕੌਣ ਗਾਈਆਂ ਦਿੰਦਾ ਯਾਰ ਅੱਜ ਕੱਲ, ਤੈਨੂੰ ਪਤਾ ਅੱਜ ਕੱਲ ਚੰਗੀ ਗਾਂ 1.25 ਲੱਖ ਦੀ ਤਾਂ ਹੋਈ ਆ। ਠੀਕ ਆ ਜੀ ਗੱਲ। ਇਹ ਜੀ ਚਾਰੇ ਆਪਾਂ ਨੇ ਇਕੱਠੀਆਂ ਕੋਈ ਲੈਂਦਾ ਵਾ।
ਪੰਜੇ?
ਹਾਂ, ਪੰਜੇ 42,000 ਦੀਆਂ ਵੱਛੀਆਂ ਦੇਵਾਂਗੇ।
ਕਿੰਨੇ ਦੀਆਂ?
42,000 ਦੀਆਂ ਦੇਵਾਂਗੇ ਪੰਜੇ।
ਇਹ ਹਿਸਾਬ ਕਿਤਾਬ ਜਿਹਾ ਮੈਨੂੰ ਸਮਝ ਨਹੀਂ ਆਇਆ।
ਹਿਸਾਬ ਕਿਤਾਬ ਵੇਖ ਲੈ ਵੀ ਕਿੰਨੇ ਕਿੰਨੇ ਰਹਿ ਜਾਣੀ ਯਾਰ।
ਮਗਰ ਤਾਂ ਕੁਛ ਵੀ ਨਹੀਂ।
ਹਿਸਾਬ ਮੈਂ ਵੀ ਬਾਅਦ ਚ ਹੀ ਲਾਉਣਾ ਹੁੰਦਾ।
ਕਿੰਨਾ? 42?
42,000 ਦੀਆਂ ਪੰਜੇ ਦੇ ਦਾਂਗੇ।
ਅੱਛਾ।
ਹਾਂ, ਆਪਾਂ ਨੂੰ ਕੋਈ ਸੌਦੇਬਾਜ਼ੀ ਵਾਲਾ ਫੋਨ ਨਾ ਲਾਵੇ, 100 ਰੁਪਈਆ ਛੋੜ ਕਰਨੀ ਬਸ। ਹਾਂ, ਜਿਹਦੇ ਮਨ ਪਸੰਦ ਹੋਈਆਂ ਤਾਂ ਆਪਦਾ ਬੰਦਾ ਵੇਖ ਕੇ ਪਸੰਦ
ਕਰਕੇ। ਕੁਛ ਵੀ ਨਹੀਂ, ਫੀਡ ਦਾ ਮੁੱਲ ਵੀ ਨਹੀਂ ਰਹਿ ਗਿਆ।
ਓਏ ਇਹ ਚ ਕੀ ਰਹਿ ਗਿਆ ਯਾਰ, ਇੱਕ ਚ ਇੱਕ ਪਾਸ ਹੋ ਗਈ, 42,000 ਦੀ ਕੱਲੀ ਆ।
ਹਾਂ, ਇਹ ਤਾਂ ਹੈਗਾ।
ਹਾਂ।
42,000 ਦੀਆਂ ਬਾਈ ਕਹਿੰਦਾ ਪੰਜੇ ਦੇ ਦਾਂਗੇ, ਪੰਜੇ, ਜੋੜਾ 25 ਦਾ, ਕੱਲੀ 15 ਦੀ। ਨੰਬਰ
ਤੇ ਸੌਦੇ ਵੇਲੇ ਫੋਨ ਲਾਵੇ, ਛੋੜ ਹੀ 100 ਰੁਪਈਆ ਕਰਨੀ ਆ।
ਠੀਕ ਆ ਜੀ, ਧੰਨਵਾਦ।